ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਨੇ ਕਰ ਦਿੱਤਾ ਵੱਡਾ ਐਲਾਨ। ਹਾਂਜੀ, ਮੈਂ ਗੱਲ ਕਰ ਰਿਹਾ Bhagwant mann ਦੀ। Bhagwant mann ਆਪਣੇ ਹੋਸ਼ੋ ਹਵਾਸ਼ ਤੋਂ ਲੱਗਦਾ ਹੈ ਅੱਜ ਕੱਲ੍ਹ ਬਾਹਰ ਚੱਲ ਰਹੇ ਨੇ। ਇੱਕ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਪ੍ਰਚਾਰ ਕਰਕੇ ਉਹਨਾਂ ਨੇ ਕਿਹਾ ਕਿ ਸੋਲਾਂ ਤਰੀਕ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਢਾਈ ਸਾਲ ਕੰਪਲੀਟ ਹੋ ਗਏ ਅਤੇ ਢਾਈ ਸਾਲਾਂ ਦੇ ਵਿੱਚ ਪੰਤਾਲੀ ਹਜ਼ਾਰ ਨੌਕਰੀਆਂ ਤੁਹਾਡੇ ਭਰਾ, ਤੁਹਾਡੇ ਭਤੀਜੇ, ਤੁਹਾਡੇ ਬੱਚੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਨੇ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਪੈਸੇ ਕਮਾਉਣੇ ਹੁੰਦੇ ਤੇ ਅਸੀਂ ਕੀ ਹੋਣਾ ਸੀ? ਅਸੀਂ ਤੇ ਮੈਂ ਤੇ ਪਹਿਲਾਂ ਆਲਰੇਡੀ ਕਮੇਡੀਅਨ ਸੀ, ਐਕਟਰ ਸੀ, ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਉਧਰ ਉਹਨੇ ਸਿਫਤਾਂ ਦੇ ਪੁਲ ਬੰਨ੍ਹੇ ਅਰਵਿੰਦ ਕੇਜਰੀਵਾਲ ਦੇ। ਅਰਵਿੰਦ ਕੇਜਰੀਵਾਲ ਇਨਕਮ ਟੈਕਸ ਵਿੱਚ ਕੰਮ ਕਰਦੇ ਸੀ। ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਵੀ ਵੀ ਜੇਕਰ ਸਾਨੂੰ ਪੈਸਿਆਂ ਦੀ ਭੁੱਖ ਹੁੰਦੀ ਤੇ ਅਸੀਂ ਸਿਆਸਤ ਦੇ ਵਿੱਚ ਨਹੀਂ ਆਉਣਾ ਸੀ। ਸਿਆਸਤ ਵਿੱਚ ਅਸੀਂ ਇਸ ਕਰਕੇ ਆਏ ਕਿ ਅਸੀਂ ਭਾਰਤ ਦੇ ਲੋਕਾਂ ਦੀ ਹੋ ਰਹੀ ਹੋ ਰਹੀ ਲੁੱਟ ਤੋਂ ਲੋਕਾਂ ਨੂੰ ਬਚਾਉਣਾ ਹੈ। ਉਹਨਾਂ ਨੇ ਕਿਹਾ ਕਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਜਿੰਨੇ ਮਰਜ਼ੀ ਹੀਰਾ ਸੋਨਾ ਇਕੱਠਾ ਕਰ ਲਓ, ਬਟ ਇੱਕ ਗੱਲ ਦਾ ਧਿਆਨ ਰਵੇ ਕਿ ਜਿਹੜਾ ਕਫਨ ਹੁੰਦਾ ਹੈ ਉਹਦੇ ਨਾਲ ਜੇਬ ਨਹੀਂ ਹੁੰਦੀ। ਲੋਕਾਂ ਨੇ ਭਰਪੂਰ ਤਾੜੀਆਂ ਮਾਰੀਆਂ, ਲੇਕਿਨ ਤਾੜੀਆਂ ਦੇ ਵਿਚਕਾਰ ਹੀ ਉਸਨੇ ਕਹਿ ਦਿੱਤਾ ਮੈਂ ਪੰਤਾਲੀ ਹਜ਼ਾਰ ਲੋਕਾਂ, ਪੰਜਾਬ ਦੇ ਨੌਜਵਾਨ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ। ਜੇ ਕੋਈ ਇੱਕ ਵੀ ਕਹਿ ਦੇਵੇ ਮੇਰੇ ਐਮਐਲਏ, ਮੇਰੇ ਮੰਤਰੀ ਜਾਂ ਮੈਂ ਸਿਫਾਰਸ਼ ਕੀਤੀ ਜਾਂ ਪੈਸਾ ਲਿਆ ਹੋਵੇ, ਇੱਕ ਵੀ ਮੈਨੂੰ ਉਸ ਦਾ ਪ੍ਰੂਫ ਦਵਾ ਦੇਵੇ, ਦੇ ਦਿਓ ਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਸਤੀਫਾ ਦੇ ਦਿੱਤਾ ਦੇ ਦਿਆਂਗਾ। ਯਾਨੀ ਕਿ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਕਿ ਉਹ ਭ੍ਰਿਸ਼ਟਾਚਾਰ ਨਹੀਂ, ਉਹ ਇਮਾਨਦਾਰ ਨੇ। ਜੇ ਕੋਈ ਜੌਬ ਲੱਗਦਾ ਹੈ, ਜੇ ਕੋਈ ਨੌਕਰੀ ਲੱਗਦਾ ਹੈ, ਨਾ ਉਹਦੇ ਕੋਲ ਪੈਸਾ ਲਿਆ ਜਾਂਦਾ ਹੈ ਅਤੇ ਨਾ ਹੀ ਮੰਤਰੀਆਂ ਵੱਲੋਂ ਅਤੇ ਨਾ ਹੀ ਮੇਰੇ ਵਿਧਾਇਕਾਂ ਵੱਲੋਂ ਪੈਸਾ ਲਿਆ ਜਾਂਦਾ ਹੈ। ਜਿਹੜੀਆਂ ਪੰਤਾਲੀ ਹਜ਼ਾਰ ਪਿਛਲੇ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ ਪੰਜਾਬ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ, ਉਸ ਨੂੰ ਲੈ ਕੇ ਇੱਕ ਵਾਰ ਫਿਰ ਬੇਬਾਕ ਹੋ ਕੇ ਬੋਲੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਹਰਿਆਣਾ ਦੇ ਵਿੱਚ। ਉਹਨਾਂ ਕਿਹਾ ਕਿ ਜੇਕਰ ਮੇਰੇ ਵਿੱਚ ਕੋਈ ਵੀ ਕਮੀ ਪਾਈ ਜਾਂਦੀ ਹੈ ਪੈਸੇ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ, ਤੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ। ਜਿਸ ਤਰ੍ਹਾਂ ਕਿਹਾ ਉਹਨਾਂ ਨੇ, ਅਰਵਿੰਦ ਕੇਜਰੀਵਾਲ ਨੇ ਅੱਜ ਤੋਂ ਪੰਜ ਦਿਨ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਉਹਨੇ ਕਿਹਾ ਲੋਕ ਪਿੰਡਾਂ ਦੇ ਵਿੱਚ ਸਰਪੰਚ ਨਹੀਂ ਛੱਡਣਾ ਚਾਹੁੰਦੇ, ਲੇਕਿਨ ਮੈਂ ਖੁੱਲ੍ਹਾ ਚੈਲੰਜ ਕਰਦਾ ਹਾਂ, ਮੇਰੀ ਛਵੀ ਬੇਦਾਗ ਹੈ, ਮੈਂ ਪੰਜਾਬ ਦੇ ਹਿੱਤਾਂ ਦੇ ਕੰਮ ਕੀਤੇ ਨੇ, ਮੈਂ ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਹੈ। ਜੇਕਰ ਕਿਸੇ ਵੀ ਪ੍ਰਕਾਰ ਦੀ ਕਮੀ ਹੈ ਮੈਨੂੰ ਜਨਤਕ ਕਰਵਾ ਦੇਵੇ ਪੰਜਾਬ ਦੇ ਲੋਕ ਜਾਂ ਹਰਿਆਣਾ ਦੇ ਲੋਕ, ਤਾਂ ਮੈਂ ਮੌਕੇ ਤੇ ਅਸਤੀਫਾ ਦੇ ਦਿਆਂਗਾ। ਧੰਨਵਾਦ।